ਮਹਾਰਾਜ ਤੋਂ ਮਾਫੀ ਮੰਗ ਵੀ ਮੈਂ ਸੰਗਤ ਤੋਂ ਆਇਆ, ਮੇਰੇ ਕੋਲ ਜਿਹੜੀ ਗਲਤੀ ਹੋਈ ਹੈ ਤਾਂ ਮਹਾਰਾਜ ਮੈਨੂੰ ਮਾਫ ਕਰ ਦਿਓ। ਠੀਕ ਆ ਕਿ ਨਹੀਂ? ਅੱਗੇ ਆ ਜਾਓ ਮਾੜਾ ਜਿਹਾ, ਇੱਥੇ ਆ ਜਾਓ।
ਇਹਨੂੰ ਫੜ ਕੇ ਉੱਥੇ ਬਾਬਾ ਜੀ ਤੋਂ ਮਾਫੀ ਮੰਗਾਣੀ, ਬਾਹਾਂ ਖੜੀਆਂ ਕਰਾ ਕੇ, ਨੱਕ ਰਗੜ ਕੇ। ਇੱਧਰ ਦੀ ਪਰਿਕਰਮਾ ਕਰ ਸੱਜੇ ਪਾਸੇ ਆ ਜਾ ਮੈਂ ਤੇਰੇ ਨਾਲ। ਆਓ ਜੀ ਨਾਲ ਆਓ ਸਾਰੇ ਜਣੇ। ਇਹ ਗੁਰੂ ਘਰ ਦਾ ਸੰਗਤ ਜੀ ਦੋਸ਼ੀ ਆ, ਇਹ ਗੁਰੂ ਘਰ ਆਇਆ ਸੀ। ਇਸ ਬੰਦੇ ਨੇ ਆ ਕੇ ਗੁਰੂ ਘਰੋਂ ਮਹਾਰਾਜ ਦਾ ਸੁਖਮਨੀ ਸਾਹਿਬ ਦਾ ਪਾਠ ਚੱਲਦੇ ਹੋਏ ਸਪੀਕਰ ਬੰਦ ਕੀਤੇ। ਅੱਜ ਇਹ ਆਪਣੀ ਗਲਤੀ ਮੰਨਦਾ, ਹੱਥ ਖੜੇ ਕਰਕੇ ਸਾਰੀ ਸੰਗਤ ਕੋਲੋਂ ਮਾਫੀ ਮੰਗਦਾ ਤੇ ਨੱਕ ਰਗੜਦਾ ਗੁਰੂ ਸਾਹਮਣੇ। ਦੱਸੋ ਸੰਗਤ ਜੀ, ਮਾਫ ਕਰ ਦਈਏ?
ਹਾਂਜੀ, ਠੀਕ ਹੈ ਜੀ।
ਇੱਧਰ ਆ, ਇਹਦੇ ਨੱਕ ਰਗੜ, ਥੱਲੇ ਬਹਿ, ਨੱਕ ਰਗੜ, ਆਪਣੇ ਮੂੰਹ ਤੇ ਮਾਰ ਦੋਨੋਂ ਹੱਥ ਕਰਕੇ, ਕਿ ਮੇਰੇ ਤੋਂ ਹੋਈ ਗਲਤੀ, ਮੈਨੂੰ ਮਾਫ ਕੀਤਾ ਜਾਵੇ। ਤੁਸੀਂ ਕਹੋ ਜੀ ਆਪਣੇ ਪੁੱਤ ਨੂੰ ਕਿ ਅਗਾਂਹ ਤੋਂ ਗਲਤੀ ਨਾ ਕਰੀ ਜਾਵੇ।
ਗੁਰੂ ਸਾਹਿਬ ਤੋਂ ਉਦਾਂ ਤੂੰ ਜਿਹੜੀ ਬੇਨਤੀ ਕਰ ਅੱਗੇ ਵੀ ਮੇਰੇ ਕੋਲ ਅੱਗੇ ਹੋ ਕੇ ਖੜੇ ਹੋ ਜਾ।
ਖੜੇ ਹੋ ਕੇ ਬੇਨਤੀ ਕਰਦੇ।
ਖੜੇ ਹੋ ਜਾ। ਬੋਲ ਕੇ ਦੱਸ ਦੇ ਕਿ ਮੇਰੇ ਕੋਲ ਗਲਤੀ ਹੋ ਗਈ ਮਹਾਰਾਜ ਨੂੰ।
ਮੇਰੇ ਤੋਂ ਗਲਤੀ ਹੋ ਗਈ ਮਹਾਰਾਜ, ਮੇਰੇ ਤੋਂ ਗਲਤ ਕਦਮ ਚੁੱਕਿਆ ਗਿਆ, ਇਸ ਲਈ ਮੈਨੂੰ ਮਾਫ ਕੀਤਾ ਜਾਵੇ।
ਮੈਂ ਕਦੀ ਵੀ ਖਾਲਸਾ ਪੰਥ ਦੇ ਖਿਲਾਫ ਕਦੀ ਵੀ ਮੈਂ ਨਹੀਂ ਆਵਾਂਗਾ ਇਹਨਾਂ ਦੇ।
ਕਦੇ ਵੀ ਨਹੀਂ ਬੱਚਾ।
ਖਾਲਸਾ ਪੰਥ ਦੇ ਕਿਹਾ।
ਖਾਲਸਾ ਪੰਥ ਦੇ ਖਿਲਾਫ ਕਦੇ ਵੀ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਅੜੇ ਸੋ ਝੜੇ। ਅੜੇ ਸੋ ਝੜੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖੜੇ ਕਰਕੇ ਪਰਿਕਰਮਾ ਕਰਕੇ ਉੱਥੇ ਬਹਿ ਜਾਓ, ਆ ਜਾਓ। ਅਰਦਾਸ ਕਰ ਲਓ, ਆਓ। ਆਇਓ ਕੋਈ ਪਹਿਲਾਂ ਅਰਦਾਸ ਕਰ ਲਓ।
ਕੋਈ ਨਹੀਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹਫ਼ਤਾ ਇੱਕ ਪਹਿਲਾਂ ਦੀ ਇਸ ਗੁਰੂ ਘਰ ਵਿੱਚ ਗੱਲ ਆ, ਪਿੰਡ ਰੁੜਕਾ ਖੁਰਦ। ਤੇ ਇੱਥੇ ਆਪਣੇ ਸ਼ਖਸ ਵੱਲੋਂ, ਸੰਜੀਵ ਕੁਮਾਰ ਵੱਲੋਂ, ਜਿਹੜਾ ਕਿ ਗੁਰੂ ਘਰ ਦੇ ਸਾਹਮਣੇ ਇੱਕ ਦੁਕਾਨ ਕਰਦਾ ਆ, ਤੇ ਕਾਫੀ ਜਿਹੜਾ ਹਫ਼ਤੇ ਪਹਿਲਾਂ ਦੀ ਗੱਲ ਆ ਕਿ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਚੱਲ ਰਿਹਾ ਸੀ, ਇਹਨਾਂ ਵੱਲੋਂ ਕਿਸੇ ਨੂੰ ਪੁੱਛੇ ਬਿਨਾਂ ਇਹਨਾਂ ਵੱਲੋਂ ਜਿਹੜਾ ਮੇਨ ਸੁੱਚ ਬੰਦ ਕਰ ਦਿੱਤਾ ਗਿਆ ਤੇ ਸੰਗਤ ਨੇ ਬਹੁਤ ਇਤਰਾਜ਼ ਕੀਤਾ।
ਤੇ ਸੰਗਤ ਵੱਲੋਂ ਇਹਨਾਂ ਤੇ ਇੱਕ ਐਪਲੀਕੇਸ਼ਨ ਵੀ ਪਾਈ ਗਈ ਥਾਣੇ ਵਿੱਚ, ਪਰ ਇਹਨਾਂ ਨੇ, ਪਰਿਵਾਰ ਨੇ ਤੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਕੋਲ, ਸੰਗਤ ਕੋ ਮਾਫੀ ਮੰਗੀ ਆ ਵੀ ਅੱਗੇ ਤੋਂ ਆਪਾਂ ਇਦਾਂ ਦਾ ਕਦੀ ਵੀ ਜਿਹੜਾ ਸਾਡੇ ਪਰਿਵਾਰ ਵੱਲੋਂ ਕਦੀ ਵੀ ਇਦਾਂ ਦਾ ਕੋਈ ਗੱਲਬਾਤ ਨਹੀਂ ਹੋਊਗੀ। ਆਪਾਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹਾਂ, ਸੰਗਤ ਦਾ ਸਤਿਕਾਰ ਕਰਦੇ ਹਾਂ, ਤਾਂ ਜੋ ਵੀ ਸਾਨੂੰ ਸੰਗਤ ਸੇਵਾ ਲਾਊਗੀ ਆਪਾਂ ਕਰਨ ਨੂੰ ਤਿਆਰ ਆ। ਤੇ ਉਹ ਹੁਣ ਗੱਲ ਕਰਨਗੇ ਆਪਣੇ ਵੱਲੋਂ ਵੀ ਸੰਜੀਵ ਸਿੰਘ ਜੀ, ਤੁਹਾਨੂੰ ਆਪਣੇ ਮਨ 'ਚ ਆਇਆ ਹੁਣ ਇਦਾਂ ਦੀ? ਅੱਗੇ ਆ ਜਾਓ ਮਾੜਾ ਜਿਹਾ ਤੁਸੀਂ।
ਬਿਲਕੁਲ ਨਹੀਂ ਇਸ ਤਰ੍ਹਾਂ ਕੁਛ ਹੈਗਾ।
ਹਾਂਜੀ।
ਨਾ ਪਹਿਲਾਂ ਹੀ ਸੀਗਾ, ਨਾ ਅੱਗੇ ਰਹੂਗਾ।
ਤੇ ਅੱਗੇ ਤੋਂ ਤੁਸੀਂ ਹੁਣ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗੀ, ਅੱਗੇ ਤੋਂ ਕੋਈ ਵੀ ਗੁਰੂ ਸਾਹਿਬ 'ਚ ਇੱਥੇ ਰਲ ਮਿਲ ਕੇ ਰਹੋਗੇ? ਜਿਹੜਾ ਤੁਸੀਂ ਲਿਖਤੀ ਕੀਤਾ ਹੈ ਉਹ ਆਪਣੇ 'ਚ ਪੂਰਾ ਪੁਗਾਓਗੇ ਉਹ? ਠੀਕ ਆ ਸੰਗਤ ਜੀ, ਬਾਕੀ ਇੱਥੇ ਦੇ ਸਿੰਘ ਹੈਗੇ ਆ ਖਾਲਸੇ, ਤੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਦੀ ਹਜ਼ੂਰੀ ਵਿੱਚ ਇਹ ਫੈਸਲਾ ਹੋਇਆ। ਭਾਈ ਰਵਿੰਦਰ ਸਿੰਘ ਜੀ ਸਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸਤਿਕਾਰ ਕਮੇਟੀ ਪਿੰਡ ਰੁੜਕਾ ਜੋ ਹੈ ਦੁਸ਼ਟ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਸੁਖਮਨੀ ਸਾਹਿਬ ਦੇ ਪਾਠ ਚੱਲਦਿਆਂ ਵਿੱਚ ਸੁੱਚ ਕੱਟਣਾ, ਸਪੀਕਰ ਬੰਦ ਕਰਨਾ, ਇੱਦਾਂ ਦੀਆਂ ਗਲਤੀਆਂ ਕਰਦਾ ਹੋਇਆ ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋ ਹੱਥ ਜੋੜ ਕੇ ਨਿਮਰਤਾ ਸਹਿਤ ਮਾਫੀ ਮੰਗਦਾ ਆ ਤੇ ਸੰਗਤ ਇਹਨੂੰ ਮਾਫ ਕਰਦੀ ਪਈ ਹੈ। ਇਹ ਗਾਂਹ ਤੋਂ ਪ੍ਰਣ ਕਰਦਾ ਕਿ ਮੇਰੇ ਤੋਂ ਇੱਦਾਂ ਦੀ ਕੋਈ ਗਲਤੀ ਨਹੀਂ ਹੋਏਗੀ, ਜੇ ਹੋਏਗੀ ਤੇ ਮੈਨੂੰ ਜਿਹੜੀ ਸਜ਼ਾ ਬਣਦੀ ਮੇਰੀ ਲਾਈ ਜਾਵੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹਾਂ ਬਾਬਾ ਜੀ, ਬੀਬੀ, ਉਹ ਬੀਬੀ ਨੂੰ ਜੇ ਤਾਂ ਆਪਣੇ ਤੇ ਆ ਜਾਊਗੀ ਤਾਂ ਠੀਕ ਆ। ਸੰਗਤ ਜੀ, ਜਿਹੜੇ ਹਫ਼ਤੇ ਬਾਅਦ ਬੀਬੀ ਦੇ ਪਰਚਾ ਦੇਆਂਗੇ, ਜੇ ਤੁਸੀਂ ਨਾਲ ਹੋ ਬਸ ਠੀਕ ਹੈ, ਚਲੋ ਜੀ।
ਜੀ। ਮਹਾਰਾਜ ਤੋਂ ਮਾਫੀ ਮੰਗ ਵੀ ਮੈਂ ਸੰਗਤ ਤੋਂ ਆਇਆ, ਮੇਰੇ ਕੋਲ ਜਿਹੜੀ ਗਲਤੀ ਹੋਈ ਹੈ ਤਾਂ ਮਹਾਰਾਜ ਮੈਨੂੰ ਮਾਫ ਕਰ ਦਿਓ। ਠੀਕ ਹੈ ਕਿ ਨਹੀਂ? ਅੱਗੇ ਆ ਜਾਓ ਮਾੜਾ ਜਿਹਾ, ਇੱਥੇ ਆ ਜਾਓ।
ਇਹਨੂੰ ਫੜ ਕੇ ਉੱਥੇ ਬਾਬਾ ਜੀ ਤੋਂ ਮਾਫੀ ਮੰਗਾਣੀ, ਬਾਹਾਂ ਖੜੀਆਂ ਕਰਾ ਕੇ, ਨੱਕ ਰਗੜ ਕੇ। ਇੱਧਰ ਦੀ ਪਰਿਕਰਮਾ ਕਰ ਸੱਜੇ ਪਾਸੇ ਆ ਜਾਵਾ ਤੇਰੇ ਨਾਲ। ਆਓ ਜੀ, ਨਾਲ ਆਓ ਸਾਰੇ ਜਣੇ। ਇਹ ਗੁਰੂ ਘਰ ਦਾ ਸੰਗਤ ਜੀ ਦੋਸ਼ੀ ਆ, ਇਹ ਗੁਰੂ ਘਰ ਆਇਆ ਸੀ। ਇਸ ਬੰਦੇ ਨੇ ਆ ਕੇ ਗੁਰੂ ਘਰੋਂ ਮਹਾਰਾਜ ਦਾ ਸੁਖਮਨੀ ਸਾਹਿਬ ਦਾ ਪਾਠ ਚੱਲਦੇ ਹੋਏ ਸਪੀਕਰ ਬੰਦ ਕੀਤੇ। ਅੱਜ ਇਹ ਆਪਣੀ ਗਲਤੀ ਮੰਨਦਾ, ਹੱਥ ਖੜੇ ਕਰਕੇ ਸਾਰੀ ਸੰਗਤ ਕੋਲੋਂ ਮਾਫੀ ਮੰਗਦਾ ਤੇ ਨੱਕ ਰਗੜਦਾ ਗੁਰੂ ਸਾਹਮਣੇ। ਦੱਸੋ ਸੰਗਤ ਜੀ, ਮਾਫ ਕਰ ਦਈਏ?
ਹਾਂਜੀ, ਹਾਂਜੀ।
ਇੱਧਰ ਆ, ਇਹਦੇ ਨੱਕ ਰਗੜ, ਥੱਲੇ ਬਹਿ, ਨੱਕ ਰਗੜ, ਆਪਣੇ ਮੂੰਹ ਤੇ ਮਾਰ ਦੋਨੋਂ ਹੱਥ ਕਰਕੇ ਕਿ ਮੇਰੇ ਤੋਂ ਹੋਈ ਗਲਤੀ, ਮੈਨੂੰ ਮਾਫ ਕੀਤਾ ਜਾਵੇ। ਤੁਸੀਂ ਕਹੋ ਜੀ ਆਪਣੇ ਮੂੰਹ ਤੋਂ ਕਿ ਗਾਂਹ ਤੋਂ ਗਲਤੀ ਨਾ ਕਰੀ ਜਾਵੇ।
ਗੁਰੂ ਸਾਹਿਬ ਤੋਂ ਉਦਾਂ ਤੂੰ ਜਿਹੜੀ ਬੇਨਤੀ ਕਰ ਅੱਗੇ ਵੀ ਮੇਰੇ ਕੋਲ ਅੱਗੇ ਹੋ ਕੇ ਖੜੇ ਹੋ ਜਾ।
ਖੜੇ ਹੋ ਕੇ ਬੇਨਤੀ ਕਰਦੇ।
ਖੜੇ ਹੋ ਜਾ। ਬੋਲ ਕੇ ਦੱਸ ਦੇ ਕਿ ਮੇਰੇ ਕੋਲ ਗਲਤੀ ਹੋ ਗਈ ਮਹਾਰਾਜ ਨੂੰ।
ਮੇਰੇ ਤੋਂ ਗਲਤੀ ਹੋ ਗਈ ਮਹਾਰਾਜ, ਮੇਰੇ ਤੋਂ ਗਲਤ।
ਕਦਮ ਚੁੱਕਿਆ ਗਿਆ, ਇਸ ਲਈ ਮੈਨੂੰ ਮਾਫ ਕੀਤਾ ਜਾਵੇ।
ਮੈਂ ਕਦੀ ਵੀ ਖਾਲਸਾ ਪੰਥ ਦੇ ਖਿਲਾਫ ਕਦੀ ਵੀ ਮੈਂ ਨਹੀਂ ਆਵਾਂਗਾ ਇਹਨਾਂ ਦੇ।
ਕਦੇ ਵੀ ਨਹੀਂ ਬੱਚਾ।
ਖਾਲਸਾ ਪੰਥ ਦੇ ਕਿਹਾ।
ਖਾਲਸਾ ਪੰਥ ਦੇ ਖਿਲਾਫ ਕਦੇ ਵੀ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਅੜੇ ਸੋ ਚੜੇ, ਅੜੇ ਸੋ ਚੜੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖੜੇ ਕਰਕੇ ਪਰਿਕਰਮਾ ਕਰਕੇ ਉੱਥੇ ਬਹਿ ਜਾਓ, ਆ ਜਾਓ, ਅਰਦਾਸ ਕਰ ਲਓ। ਆਓ, ਆਇਓ ਬਈ, ਪਹਿਲਾਂ ਅਰਦਾਸ ਕਰ ਲਓ।
ਕੋਈ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹਫਤਾ ਇੱਕ ਪਹਿਲਾਂ ਦੀ ਇਸ ਗੁਰੂ ਘਰ ਵਿੱਚ ਗੱਲ ਆ, ਪਿੰਡ ਰੁੜਕਾ ਖੁਰਦ, ਤੇ ਇੱਥੇ ਆਪਣੇ ਸ਼ਖਸ ਵੱਲੋਂ, ਸੰਜੀਵ ਕੁਮਾਰ ਵੱਲੋਂ, ਜਿਹੜਾ ਕਿ ਗੁਰੂ ਘਰ ਦੇ ਸਾਹਮਣੇ ਇੱਕ ਦੁਕਾਨ ਕਰਦਾ ਆ, ਤੇ ਕਾਫੀ ਜਿਹੜਾ ਹਫਤੇ ਪਹਿਲਾਂ ਦੀ ਗੱਲ ਆ ਕਿ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਚੱਲ ਰਿਹਾ ਸੀ, ਇਹਨਾਂ ਵੱਲੋਂ ਕਿਸੇ ਨੂੰ ਪੁੱਛੇ ਬਿਨਾਂ ਇਹਨਾਂ ਵੱਲੋਂ ਜਿਹੜਾ ਮੇਨ ਸੁੱਚ ਬੰਦ ਕਰ ਦਿੱਤਾ ਗਿਆ ਤੇ ਸੰਗਤ ਨੇ ਬਹੁਤ ਇਤਰਾਜ਼ ਕੀਤਾ ਤੇ ਸੰਗਤ ਵੱਲੋਂ ਇਹਨਾਂ ਤੇ ਇੱਕ ਐਪਲੀਕੇਸ਼ਨ ਵੀ ਪਾਈ ਗਈ ਥਾਣੇ ਵਿੱਚ, ਪਰ ਇਹਨਾਂ ਨੇ, ਪਰਿਵਾਰ ਨੇ ਤੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਕੋਲ, ਸੰਗਤ ਕੋ ਮਾਫੀ ਮੰਗੀ ਆ ਵੀ ਅੱਗੇ ਤੋਂ ਆਪਾਂ ਇਦਾਂ ਦਾ ਕਦੀ ਵੀ ਜਿਹੜਾ ਸਾਡੇ ਪਰਿਵਾਰ ਵੱਲੋਂ ਕਦੀ ਵੀ ਇਦਾਂ ਦਾ ਕੋਈ ਗੱਲਬਾਤ ਨਹੀਂ ਹੋਊਗੀ। ਆਪਾਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹਾਂ, ਸੰਗਤ ਦਾ ਸਤਿਕਾਰ ਕਰਦੇ ਹਾਂ, ਤਾਂ ਜੋ ਵੀ ਸਾਨੂੰ ਸੰਗਤ ਸੇਵਾ ਲਾਊਗੀ ਆਪਾਂ ਕਰਨ ਨੂੰ ਤਿਆਰ ਹਾਂ।